ਇਹਨਾਂ ਦਾ ਦੱਸਿਆ ਇੱਕ ਉਹ ਪਈ ਆ ਮਾਂ ਮੇਰੀ ਉਹ। ਇਹਨਾਂ ਮੈਂ ਗੱਲਾਂ ਕਰਕੇ ਚੱਲ ਜਾਣਾ ਮਿੱਟੀ ਦਾ। ਆਪਣੀ ਮਾਂ ਨੂੰ ਟਾਈਮ ਦੇ ਦਿਓ, ਆਪਣੇ ਬਾਪ ਨੂੰ ਟਾਈਮ ਦੇ ਦਿਓ, ਦੁਬਾਰਾ ਨਹੀਂ ਮਿਲਦੀ ਕਦੀ ਜ਼ਿੰਦਗੀ 'ਚ।
Punjabi ਗਾਇਕ ਖਾਨ ਸਾਹਿਬ ਨੂੰ ਮੁੜ ਤੋਂ ਵੱਡਾ ਝਟਕਾ ਲੱਗਿਆ। ਕੁਝ ਦਿਨ ਪਹਿਲਾਂ ਉਹਨਾਂ ਦੇ ਮਾਤਾ ਉਹਨਾਂ ਨੂੰ ਇਸ ਜਹਾਨ ਤੇ ਛੱਡ ਕੇ ਚਲੇ ਗਏ ਸੀ ਤੇ ਅੱਜ ਉਹਨਾਂ ਨੂੰ ਉਹਨਾਂ ਦੇ ਪਿਤਾ ਵੀ ਜਿਹੜੇ ਆ ਇਸ ਸੰਸਾਰ ਦੇ ਵਿੱਚ ਛੱਡ ਕੇ ਚਲੇ ਗਏ ਆ। ਉਹਨਾਂ ਦੇ ਪਿਤਾ ਦਾ ਜਿਹੜਾ ਦੇਹਾਂਤ ਹੋ ਗਿਆ। Punjabi ਮਿਊਜ਼ਿਕ ਇੰਡਸਟਰੀ ਦੇ ਵਿੱਚ ਸੋਗ ਦੀ ਲਹਿਰ ਹੈ, ਕਿਉਂਕਿ ਖਾਨ ਸਾਹਿਬ ਦੇ ਮਾਤਾ ਪੱਚੀ ਸਤੰਬਰ ਨੂੰ ਜਿਹੜੇ ਆ ਅਕਾਲ ਚਲਾਣਾ ਕਰ ਗਏ ਸੀ। ਚੰਡੀਗੜ੍ਹ ਸਥਿਤ ਇੱਕ ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ, ਪਰ ਉਹ ਇਸ ਫਾਨੀ ਸੰਸਾਰ ਨੂੰ ਜਿਹੜੇ ਆ ਅਲਵਿਦਾ ਆਖ ਗਿਆ ਸੀ। ਉਸ ਤੋਂ ਬਾਅਦ ਖਾਨ ਸਾਹਿਬ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ। ਖਾਨ ਸਾਹਿਬ ਦੀਆਂ ਸੋਸ਼ਲ ਮੀਡੀਆ ਤੇ ਕਾਫੀ ਵੀਡੀਓਜ਼ ਵਾਇਰਲ ਹੋਈਆਂ ਸੀ, ਜਿਨ੍ਹਾਂ ਦੇ ਵਿੱਚ ਉਹ ਕਾਫੀ ਰੋਂਦੇ ਹੋਏ ਦਿਖਾਈ ਦੇ ਰਹੇ ਸੀ, ਕਾਫੀ ਭਾਵੁਕ ਸੀ। ਹਲੇ ਖਾਨ ਸਾਹਿਬ ਆਪਣੇ ਮਾਂ ਦੇ ਮੌਤ ਦੇ ਸਦਮੇ ਦੇ ਵਿੱਚੋਂ ਬਾਹਰ ਨਹੀਂ ਆਏ ਸੀ, ਤਾਂ ਹੁਣ ਫਿਰ ਜਿਹੜਾ ਵੱਡਾ ਭਾਣਾ ਜਿਹੜਾ ਵਾਪਰ ਗਿਆ, ਵੱਡਾ ਹਾਦਸਾ ਜਿਹੜਾ ਵਾਪਰ ਗਿਆ, ਤਾਂ ਹੁਣ ਖਾਨ ਸਾਹਿਬ ਦੇ ਪਿਤਾ ਵੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਖਾਨ ਸਾਹਿਬ ਦੇ ਪਿਤਾ ਇਕਬਾਲ ਮੁਹੰਮਦ ਦਾ ਵੀ ਜਿਹੜਾ ਦੇਹਾਂਤ ਹੋ ਗਿਆ, ਜਿਸ ਦੇ ਕਾਰਨ ਇੱਕ ਵਾਰ ਫਿਰ ਤੋਂ ਖਾਨ ਸਾਹਿਬ ਦੇ ਉੱਤੇ ਦੁੱਖਾਂ ਦਾ ਪਹਾੜ ਆਣ ਗਿਰਿਆ। ਖਾਨ ਸਾਹਿਬ ਦੇ ਉੱਤੇ ਦੁੱਖਾਂ ਦਾ ਪਹਾੜ ਆਣ ਗਿਰਿਆ, ਰੋਂਦੇ ਕੁਰਲਾਉਂਦੇ ਹੋਏ ਨਜ਼ਰ ਆ ਰਹੇ ਨੇ। ਘਰ ਦੇ ਵਿੱਚ ਮਾਤਮ ਛਾ ਗਿਆ, ਪਰਿਵਾਰ ਦੇ ਵਿੱਚ ਜਿਹੜਾ ਲੋਕਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਤਾਂ ਇੱਕ ਵਾਰ ਫਿਰ ਤੋਂ ਜਿਹੜਾ ਖਾਨ ਸਾਹਿਬ ਨੂੰ ਵੱਡਾ ਝਟਕਾ ਲੱਗਿਆ। ਜੇਕਰ ਗੱਲ ਕਰ ਲਈਏ ਤਾਂ ਪਿਛਲੇ ਕੁਝ ਸਮੇਂ ਦੇ ਵਿੱਚ Punjabi ਇੰਡਸਟਰੀ ਨੂੰ ਕਾਫੀ ਘਾਟਾ ਪਿਆ, ਕਿਉਂਕਿ ਕੁਝ ਸਮੇਂ ਪਹਿਲਾਂ ਜਸਵਿੰਦਰ ਭੱਲਾ, ਜੋ ਕਿ Punjabi ਫਿਲਮ ਇੰਡਸਟਰੀ ਦੇ ਕਾਮੇਡੀ ਕਿੰਗ ਮੰਨੇ ਜਾਂਦੇ ਸੀ, ਉਹਨਾਂ ਦਾ ਇਲਾਜ ਚੱਲ ਰਿਹਾ ਸੀ ਫੋਰਟਿਸ ਹਸਪਤਾਲ ਦੇ ਵਿੱਚ। ਇਲਾਜ ਦੌਰਾਨ ਉਹਨਾਂ ਦੀ ਵੀ ਜਿਹੜੀ ਹੈ ਮੌਤ ਹੋ ਗਈ ਸੀ, ਉਹ ਵੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਸੀ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਸੰਗੀਤ ਸਮਰਾਟ ਚਰਨਜੀਤ ਅਹੂਜਾ ਵੀ ਜਿਹੜੇ ਆ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਸੀ। ਪਤਾ ਨਹੀਂ ਖੌਰੇ ਕਿਸ ਦੀਆਂ ਬੁਰੀਆਂ ਨਜ਼ਰਾਂ ਜਿਹੜੀਆਂ Punjab ਨੂੰ ਲੱਗੀਆਂ ਨੇ, ਲਗਾਤਾਰ ਇੱਕ ਤੋਂ ਇੱਕ ਜਿਹੜੀ ਆ ਮੰਦਭਾਗੀ ਖਬਰ ਜਿਹੜੀ ਆ ਸਾਹਮਣੇ ਆ ਰਹੀ ਹੈ। ਤਾਂ ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਰਾਜਵੀਰ ਜਵੰਦਾ, ਜੋ ਕਿ ਇੱਕ ਮਸ਼ਹੂਰ Punjabi ਗਾਇਕ ਨੇ, ਉਹ ਵੀ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋਏ ਸੀ। ਉਹਨਾਂ ਦੇ ਵੀ ਸਿਰ ਦੇ ਵਿੱਚ ਸੱਟ ਲੱਗੀ ਸੀ। ਦਸ ਗਿਆਰਾਂ ਦਿਨਾਂ ਦੀ ਜ਼ਿੰਦਗੀ ਦੀ ਲੜਾਈ ਲੜ ਰਹੇ ਸੀ, ਜ਼ਿੰਦਗੀ ਤੇ ਮੌਤ ਦੀ ਲੜਾਈ ਲੜਦੇ ਲੜਦੇ ਉਹ ਵੀ ਜਿਹੜੇ ਆ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਸੀ। Punjab ਦੇ ਉੱਤੇ ਖੌਰੇ ਕਿਸ ਦੀਆਂ ਬੁਰੀਆਂ ਨਜ਼ਰਾਂ ਪੈ ਗਈਆਂ, ਆਏ ਦਿਨ ਕੋਈ ਨਾ ਕੋਈ ਜਿਹੜੀ ਆ ਮੰਦਭਾਗੀ ਖਬਰ ਸੁਣਨ ਨੂੰ ਮਿਲਦੀ ਹੈ। ਹਲੇ ਰਾਜਵੀਰ ਜਵੰਦਾ ਦਾ ਸੰਸਕਾਰ ਹੀ ਹੋਇਆ ਸੀ, ਇੱਕ ਨਾਮੀ ਮਸ਼ਹੂਰ ਜਿਹੜਾ ਬਾਡੀ ਬਿਲਡਰ ਵਰਿੰਦਰ ਘੁੰਮਣ, ਉਸ ਦੀ ਹਾਰਟ ਅਟੈਕ ਦੇ ਕਾਰਨ ਮੌਤ ਹੋ ਗਈ ਸੀ। ਤਾਂ ਹੁਣ Punjab ਦੇ ਵਿੱਚ ਲਗਾਤਾਰ ਜਿਹੜੀਆਂ ਮੰਦਭਾਗੀ ਖਬਰਾਂ ਨੇ ਇਹ ਸੁਣਨ ਨੂੰ ਮਿਲ ਮਿਲ ਰਹੀਆਂ ਨੇ। ਲਗਾਤਾਰ ਲੋਕਾਂ ਦੇ ਵਿੱਚ ਜਿਹੜੀ ਹੈ ਉਦਾਸੀ ਛਾਈ ਹੋਈ ਹੈ। ਹਾਲਾਂਕਿ ਇਸ ਦੁੱਖ ਦੇ ਵਿੱਚੋਂ ਪੰਜਾਬੀ ਬਾਹਰ ਨਹੀਂ ਆਏ ਸੀ, ਤਾਂ ਇੱਕ ਹੋਰ ਵੱਡੀ ਜਿਹੜੀ ਆ ਮੰਦਭਾਗੀ ਖਬਰ ਸੁਣਨ ਨੂੰ ਮਿਲੀ ਹੈ। ਤਾਂ ਹੁਣ ਖਾਨ ਸਾਹਿਬ ਦੇ ਉੱਤੇ ਦੁੱਖਾਂ ਦਾ ਪਹਾੜ ਡਿੱਗਿਆ। ਪੱਚੀ ਸਤੰਬਰ ਨੂੰ ਖਾਨ ਸਾਹਿਬ ਦੀ ਮਾਤਾ ਸਲਮਾ ਪ੍ਰਵੀਨ ਦਾ ਦੇਹਾਂਤ ਹੋਇਆ ਸੀ, ਤਾਂ ਹੁਣ ਅੱਜ ਫਿਰ ਉਹਨਾਂ ਨੂੰ ਵੱਡਾ ਝਟਕਾ ਲੱਗਿਆ। ਖਾਨ ਸਾਹਿਬ ਦੇ ਪਿਤਾ ਇਕਬਾਲ ਮੁਹੰਮਦ ਦਾ ਜਿਹੜਾ ਦੇਹਾਂਤ ਹੋ ਗਿਆ, ਇਹਨਾਂ ਨੂੰ ਹਾਰਟ ਅਟੈਕ ਹੋਇਆ, ਫਗਵਾੜਾ ਦੇ ਵਿੱਚ ਇਹਨਾਂ ਦੀ ਜਿਹੜੀ ਆ ਮੌਤ ਹੋ ਗਈ ਹੈ। ਤਾਂ ਇਹਨਾਂ ਦੇ ਜੱਦੀ ਪਿੰਡ ਹੁਣ ਜਿਹੜੇ ਆ ਪੰਡਾਲ ਦੋਨਾਂ ਦੇ ਵਿੱਚ ਇਸ ਦੇ ਪਿਤਾ ਨੂੰ ਮ੍ਰਿਤਕ ਦੇਹ ਨੂੰ ਜਿਹੜਾ ਉਹ ਲਿਜਾਇਆ ਜਾਵੇਗਾ ਤੇ ਉੱਥੇ ਅੰਤਿਮ ਜਿਹੜਾ ਸੰਸਕਾਰ, ਅੰਤਿਮ ਕਿਰਿਆ ਜਿਹੜੀ ਆ ਉਹ ਕੀਤੀ ਜਾਵੇਗੀ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹਨਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਖਾਨ ਸਾਹਿਬ ਜਿਹੜੇ ਆ ਰੋਂਦੇ ਹੋਏ ਦਿਖਾਈ ਦੇ ਰਹੇ ਆ। ਇੱਕ ਵਾਰ ਫਿਰ ਤੋਂ ਉਹਨਾਂ ਨੂੰ ਵੱਡਾ ਝਟਕਾ ਲੱਗਿਆ। ਹਾਲੇ ਤਾਂ ਖਾਨ ਸਾਹਿਬ ਆਪਣੇ ਮਾਤਾ ਦੀ ਮੌਤ ਦੇ ਸਦਮੇ ਦੇ ਵਿੱਚੋਂ ਬਾਹਰ ਨਹੀਂ ਆਏ ਸੀ, ਪਰਮਾਤਮਾ ਦੇ ਵੱਲੋਂ ਫਿਰ ਵੱਡਾ ਜਿਹੜਾ ਝਟਕਾ ਉਹਨਾਂ ਨੂੰ ਦਿੱਤਾ ਗਿਆ, ਫਿਰ ਵੱਡਾ ਭਾਣਾ ਜਿਹੜਾ ਉਹਨਾਂ ਦੇ ਪਰਿਵਾਰ ਦੇ ਨਾਲ ਵਾਪਰਿਆ। ਖਾਨ ਸਾਹਿਬ ਇੱਕ ਵਾਰ ਫਿਰ ਸਦਮੇ ਦੇ ਵਿੱਚ ਨੇ। ਤਾਂ ਲਗਾਤਾਰ Punjab ਦੇ ਵਿੱਚ ਇਹ ਮੰਦਭਾਗੀਆਂ ਖਬਰਾਂ ਜਿਹੜੀਆਂ ਸੁਣਨ ਨੂੰ ਮਿਲਦੀਆਂ ਨੇ। ਕਈ ਜਿਹੜੇ ਹਾਦਸੇ Punjab ਦੇ ਮਿਊਜ਼ਿਕ ਇੰਡਸਟਰੀ ਦੇ ਨਾਲ ਕਾਫੀ ਨਾਮੀ ਚਿਹਰਿਆਂ ਦੇ ਨਾਲ ਵਾਪਰੇ ਨੇ, ਜਿਸ ਦੇ ਕਾਰਨ Punjab ਦੇ ਵਿੱਚ ਸੋਗ ਦੀ ਜਿਹੜੀ ਹੈ ਲਹਿਰ ਛਾਈ ਹੋਈ ਹੈ। ਤਾਂ ਅੱਜ ਫਿਰ ਇੱਕ ਵਾਰ ਜਿਹੜੀ ਹੈ ਮੰਦਭਾਗੀ ਖਬਰ ਸੁਣਨ ਨੂੰ ਸਾਹਮਣੇ ਆਈ ਹੈ, ਜਿੱਥੇ ਕਿ ਖਾਨ ਸਾਹਿਬ ਦੇ ਪਿਤਾ ਇਕਬਾਲ ਮੁਹੰਮਦ ਦਾ ਜਿਹੜਾ ਹਾਰਟ ਅਟੈਕ ਦੇ ਕਾਰਨ ਦੇਹਾਂਤ ਹੋ ਗਿਆ।